ਇਹਦੇ ਅੱਜ ਵਿਰੋਧ ਚੋਂ?
ਹਾਂਜੀ, ਹਾਂਜੀ, ਵਿਰੋਧ ਦੇ ਵਿੱਚ ਹੀ ਆਏ ਆਂਗੇ। ਤੇ ਊਂ ਤਾਂ ਹੁਣ ਆਪਾਂ 25 ਪਿੰਡਾਂ 'ਚ ਖੜੇ ਵੀ ਹੋਣ ਜਾ ਰਹੇ ਆ। ਉਦੋਂ ਉਸ ਤੋਂ ਪਹਿਲਾਂ ਇਸ ਦਾ ਆਪਾਂ ਨਿਪਟਾਰਾ ਕਰਾਉਣਾ ਜੀ।
ਨਹੀਂ, ਇਹ 25 ਪਿੰਡਾਂ 'ਚ ਕਾਹ 'ਚ ਖੜੇ ਹੋ ਰਹੇ?
ਆਪਾਂ 25 ਪਿੰਡਾਂ 'ਚ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜੀ, ਤੇ ਚੇਅਰਮੈਨੀ ਲੈਣੀ ਆ।
ਅੱਛਾ, ਮਾਨਸਾ ਜ਼ਿਲ੍ਹਾ ਪ੍ਰੀਸ਼ਦ ਦੀ?
ਆਪਾਂ ਨੂੰ ਬਲਾਕ ਪੈ ਜੂ ਝੁਨੀਰ ਜੀ ਤੇ ਜ਼ੋਨ ਰਾਪਰ ਜੀ।
ਨਹੀਂ, ਇੱਥੇ ਸੀਮੈਂਟ ਫੈਕਟਰੀ ਲੱਗ ਰਹੀ ਆ, ਲੋਕ ਵਿਰੋਧ ਕਰ ਰਹੇ ਆ, ਤੇ ਤੂੰ ਕਿ ਵੋਟਾਂ ਜੋੜਨ ਆਇਆ?
ਨਾ ਨਾ, ਹੁਣ ਤਾਂ ਆਪਾਂ ਇਹਦੇ ਵਿੱਚ ਹੀ ਆਏ ਆ ਸੰਬੰਧ 'ਚ। ਅੱਛਾ। ਤੇ ਜਿਹੜਾ ਹੁਣ ਆਪਣੇ ਪਿੰਡ ਬਨਾਲੀ ਥਰਮਲ ਪਲਾਂਟ ਲੱਗਿਆ, ਇਹਦੀ ਬਾਵਜੂਦ ਹੀ ਇਹ ਲਾ ਰਹੇ ਆਗੇ। ਤੇ ਜਿਹੜਾ ਮੰਨ ਲਓ ਐਮਐਲਏ ਆ, ਉਸ ਦੇ ਵਿਰੋਧ ਦੇ ਵਿੱਚ ਹੀ ਆਏ ਆ ਅਸੀਂ ਇੱਥੇ ਜੀ। ਉਸ ਨੇ ਹੀ ਲਵਾਈ ਆ, ਉਹੀ ਆ ਲਵਾ ਰਿਹਾ ਹੈਗਾ।
ਨਹੀਂ, ਉਹ ਤਾਂ ਜਿਹੜੇ ਫੈਕਟਰੀ ਵਾਲੇ ਆ, ਉਹ ਤਾਂ ਕਹਿੰਦੇ ਰੁਜ਼ਗਾਰ ਮਿਲੂਗਾ।
ਕੋਈ ਰੁਜ਼ਗਾਰ ਨਹੀਂ ਮਿਲਦਾ। ਪਹਿਲਾਂ ਬਨਾਲੀ ਕਿੰਨਾ ਕੁ ਮਿਲ ਗਿਆ ਸਾਨੂੰ, ਅਸੀਂ ਵਿਹਲੇ ਫਿਰਦੇ ਆ। ਤੇ ਜੇ ਆਪਾਂ ਉਹਦੇ ਬਾਰੇ ਕੁਝ ਕਹਿਣੇ ਆ, ਜਿਹੜੇ ਆ ਕੈਪਸੂਲ ਜੇ ਸੜਕਾਂ ਤੇ ਉਹੀ ਕਾਫੀ ਨੁਕਸਾਨ ਕਰਾ ਦਿੰਦੇ ਆਗੇ। ਤੇ ਇਹਨਾਂ ਵਾਸਤੇ ਤਾਂ ਕੋਈ ਪਾਰਕ ਇਹਨਾਂ ਨੇ ਬਣਾਈ ਨਹੀਂ ਗਈ। ਜਿੱਥੇ 2800 ਕਿੱਲੇ 'ਚ ਥਰਮਲ ਪਲਾਂਟ ਲਾ ਦਿੱਤਾ, ਉੱਥੇ ਇਹਨਾਂ ਵਾਸਤੇ ਵੀ 10-20 ਕਿੱਲਿਆਂ 'ਚ ਕੋਈ ਪਾਰਕ ਲਾ ਸਕਦੇ ਸੀਗੇ ਖੜਾਉਣ ਵਾਸਤੇ। ਤੇ ਸੜਕ ਤੇ ਖੜੇ ਹੁੰਦੇ ਆਗੇ, ਤੇ ਜਿਨ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੁੰਦੀ ਆ, ਦੁਰਘਟਨਾ ਵਾਪਰਦੀਆਂ। ਤੇ ਇਹ ਜਦੋਂ ਥਰਮਲ ਚੋਂ ਬਾਹਰ ਆਉਂਦੇ ਆ, ਰਾਖ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਡਿੱਗਦੀ ਆਗੀ ਤੇ ਉਹਦੇ ਨਾਲ ਫਸਲਾਂ ਬਰਬਾਦ ਹੁੰਦੀਆਂ। ਤੇ ਜਿਵੇਂ ਹੁਣ ਉਹਦੇ ਕਾਰਨ ਬਰਬਾਦ ਹੁੰਦੀਆਂ ਫਸਲਾਂ, ਤੇ ਇਹਦੇ ਕਾਰਨ ਵੀ ਹੋਣਗੀਆਂ। ਜੇ ਕੱਲ ਨੂੰ ਇੱਥੇ ਇਹ ਲੱਗ ਗਈ, ਇਹਦਾ ਕੋਈ ਫਾਇਦਾ ਤਾਂ ਆਪਾਂ ਨੂੰ ਹੈ ਨਹੀਂਗਾ। ਤੇ ਜਿਵੇਂ ਹੁਣ ਪਿੱਛੇ ਜੇ ਗੱਪ ਮਾਰ ਕੇ ਕਮਾਲੂ ਲਾ ਲਈ ਸੀ ਫੈਕਟਰੀ, ਕਹਿੰਦੇ ਇਹ ਕਿ ਇਹ ਤਾਂ ਆਪਣਾ ਸੀਮੈਂਟ ਦੀ ਆ, ਪਤਾ ਹੀ ਕਾਹਦੀ ਲਾਈ ਸੀ, ਤੇ ਉੱਥੇ ਹੁਣ ਟਾਇਰ ਫੂਕ ਰਹੇ ਆ। ਤੇ ਉੱਥੋਂ ਦੇ ਬੰਦੇ ਕਹਿੰਦੇ ਸਾਨੂੰ ਤਾਂ ਕਾਫੀ ਨੁਕਸਾਨ ਹੈਗਾ ਹੀ ਹੈਗਾ ਪ੍ਰਦੂਸ਼ਣ ਦਾ, ਨਾਲ ਨਾਲ ਜਾਨਵਰਾਂ ਨੂੰ ਵੀ ਨੁਕਸਾਨ ਆ ਗਿਆ।
ਤੇਰੇ ਪਿੰਡ ਚੋਂ ਕਿੰਨੇ ਕੁ ਬੰਦੇ ਜਿਹੜੇ ਵਿਰੋਧ ਕਰ ਰਹੇ ਆਏ ਅੱਜ ਇੱਥੇ?
ਬਹੁਤ ਸਾਰੇ ਆਏ ਆ, ਕਾਫੀ ਮੈਨੂੰ ਮਿਲਿਆ, ਸਰਪੰਚ ਮੈਂਬਰ ਵੀ ਫਿਰਦੇ ਆਗੇ ਤੇ ਹੋਰ ਵੀ ਆਏ ਆ ਜਿਹੜੇ ਥਰਮਲ ਦੇ ਵਿੱਚ ਡਿਊਟੀ ਕਰ ਰਹੇ ਆ ਜਾਂ ਲੱਗੇ ਹੋਏ ਆਗੇ ਕੰਮ ਤੇ, ਉਹ ਵੀ ਆਏ ਹੋਏ ਆ ਥਰਮਲ ਵੱਲੋਂ। ਆ ਪਿੱਛੇ ਆਪਣੇ ਥਰਮਲ ਬਾਰੇ ਮੈਂ ਕਾਫੀ ਵੀਡੀਓ ਪਾਈਆਂ ਗਈਆਂ। ਆਹ ਗਾਣਾ ਵੀ ਸੁਣਾਉਂਦਾ ਤੇ ਨਾ, ਤੇ ਆਵਾਜ਼ ਦਾ ਲਿਖਦਾ ਧੂੰਆਂ ਉੱਡਦਾ ਥਰਮਲ ਦਾ, ਇੱਥੇ ਉੱਡਦਾ ਜੀ। ਬਾਕੀ ਇਹ ਆਸੇ ਪਾਸੇ ਦੇ ਪਿੰਡਾਂ ਨੂੰ, ਗਵਾਂਢੀਆਂ ਨੂੰ ਪ੍ਰਦੂਸ਼ਣ ਕਰਦਾ ਜੀ, ਹਨਾ ਜੀ, ਤੇ ਇਸ ਦੇ ਨਾਲ ਨੁਕਸਾਨ ਹੀ ਹੁੰਦੇ ਆ ਜੀ।